ਸ਼ਿਫਟ ਲਾਉਣ ਲਈ ਆਪਦੀ ਡਰੈਸ ਪਾ ਲਈ ਅਸੀਂ।
ਹਾਂ, ਉਹ ਵੇ- ਐ- ਇਹਦੇ ਵੀ ਡਰੈਸ ਪਾਉਣੀ ਆ ਤੇ ਮਸ਼ੀਨ ਨਾ ਵਾਜੇ ਮਗਰ। ਉਹ ਵੋਟਾਂ ਹੀ ਲੱਗੇ। ਠੀਕ ਆ, ਠੀਕ ਆ।
ਅੱਜ ਤਾਂ ਵੱਡੇ ਮੁਕਾਬਲੇ ਚੱਲਦੇ ਪਏ ਸਨੋਰਾ ਵੱਡੇ। ਸਾਰੀ ਦਿਹਾੜੀ ਅੱਜ ਆਹ ਹੀ ਸੁਣਨ ਨੂੰ ਮਿਲਣਾ, ਕਦੇ ਕੋਈ ਅੱਗੇ ਤੇ ਕਦੇ ਕੋਈ ਪਿੱਛੇ।
ਹੁੰਦਾ ਵਾ।
ਆਹੋ, ਇਹਨਾਂ ਨੂੰ ਕਿਤੇ ਨਜ਼ਰ ਲੱਗਣੀ ਭੈਣ ਦੇ ਵੀਰੋ ਤੁਹਾਨੂੰ।
ਨਜ਼ਰ ਕੀ ਨਜ਼ਰ ਵੱਟ ਉੱਪਰ ਪਾਇਆ ਵਾ।
ਰਾਤ ਨੂੰ ਜਦ ਮਸ਼ੀਨ ਤੋਰਦੇ ਨਾ, ਲਾਈਟ ਜਦੋਂ ਲਾਈਟ ਬੰਦ ਹੋ ਜਾਂਦੀ, ਮਸ਼ੀਨ ਇਕੱਲੀ ਤੁਰੀ ਜਾਂਦੀ।
ਮੈਂ ਤੁਹਾਨੂੰ ਦੱਸਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਤੂੰ?
ਹੈ ਲੋਕਾਂ ਨੇ ਰਾਖੀ ਲਈ ਕੁੱਤੇ ਰੱਖੇ ਹੁੰਦੇ ਆ, ਆਪਾਂ ਨੂੰ ਇਹ ਵੀ ਰਾਖੀ ਕਰਨੀ ਪੈਂਦੀ ਆ।
ਆ ਕੇ ਨੂੰ ਪੈ ਨਹੀਂ, ਇੰਨੇ ਬੰਦੇ ਆ ਗਏ, ਉਵੇਂ ਹੀ ਟੌਰ ਨਾ ਬੈਠਾ ਮੋਟੇ ਨਹੀਂ ਐ ਲਾਲ ਪਾ ਕੇ ਗੱਡਾ।
ਮੈਂ ਮੋਟੇ ਰੱਸੀ ਵਾਲੀ ਇਹ ਪੈ ਜਾ ਕਰੇ ਸਾਲਾ ਬਹੁ ਬਹੁ ਨਾ ਕਰੇ।
ਗੱਗੂ ਦਿਖਾ ਨਹੀਂ ਸਕਦੇ, ਗੱਗੂ ਦੀਆਂ ਕਰਤੂਤਾਂ ਬਹੁਤ ਮਾੜੀਆਂ ਹੈ। ਐ ਯੂਵੀ ਤੇਰੇ ਮਾਮੇ ਉਹੀ ਆ ਨਾ,
ਜੋ ਵੀ ਆ ਨਾ ਕਿਤੇ ਵੇਖੀ ਇਹਦੇ ਅੱਗੋਂ ਦੀ ਲੰਘਦਾ ਪਿਆ।
ਬੱਕੀ ਚ ਵੱਜੇ ਸਪਾਈਡਰਮੈਨ ਹੀ ਬਣਿਆ ਫਿਰਦਾ ਭੈਣ ਦੇ ਪਾਸੇ।
ਬੱਕੀ ਦਾ ਸ਼ੀਂਗ ਹੋਰ ਕਿਤੇ ਨਾ ਵੱਜ, ਹੋਰ ਕਿਤੇ ਨਾ ਵੱਜ, ਬੱਕੀ ਦਾ ਤਾਰ ਜੂ।
ਕਿਵੇਂ ਇਹ ਮੋਟੇ ਕੀ ਆ ਨਾ ਤੂੰ ਪ੍ਰਾਂਤੀ ਕਾਲੀ?
ਕਾਲੀ ਮੈਂ ਗੁੱਗੂ ਸਾਰੀ ਦਿਨ ਉੱਪਰ ਬੈਠਾ ਰਹਿੰਦਾ, ਨਜ਼ਰ ਕੀ ਲੱਗਣੀ ਆ। ਕੁੜੀ ਚੌਵੀ ਘੰਟੇ ਗੁੱਗੂ ਉੱਪਰ ਬੈਠਾ ਹੁੰਦਾ ਵਾ।
ਆਹੋ, ਇਹਨਾਂ ਨੂੰ ਕਿਤੇ ਨਜ਼ਰ ਲੱਗਣੀ ਭੈਣ ਦੇ ਵੀਰੋ ਤੁਹਾਨੂੰ।
ਨਜ਼ਰ ਕੀ ਨਜ਼ਰ ਵੱਟ ਉੱਪਰ ਪਾਇਆ ਵਾ।
ਰਾਤ ਨੂੰ ਜਦ ਮਸ਼ੀਨ ਤੋਰਦੇ ਨਾ, ਲਾਈਟ ਜਦੋਂ ਲਾਈਟ ਬੰਦ ਹੋ ਜਾਂਦੀ, ਮਸ਼ੀਨ ਇਕੱਲੀ ਤੁਰੀ ਜਾਂਦੀ।
ਮੈਂ ਤੁਹਾਨੂੰ ਦੱਸਦਾ, ਸਨੋਵਰ ਦੀ ਅਗਲੇ ਬੰਨੇ ਲਾਈ ਆ ਤੇ ਤੇਰੀ ਮਗਰਲੇ ਬੰਨੇ ਲਾਈ ਹੋਵੇ।
ਤੇ ਤੇਰੀ ਸਾਈਡ ਤੇ। ਇਹਦਾ ਰਾਤ ਨੂੰ ਦੀ ਹੱਸ ਕੇ ਭਾ ਗਿਆ।
ਜਦੋਂ ਭੋਰੂ ਡਾਟ ਕਾਮ ਸਾਈਟ ਬਣਦੀ ਨਾ, ਸਭ ਤੋਂ ਪਹਿਲਾਂ ਮੈਂ ਇਹਦਾ ਆਉਣਾ।
ਸਾਨੂੰ ਲੀਡਰ ਆ ਦੂਜਾ ਆਇਆ ਸਾਈਟ ਦਾ ਓਨਰ। ਮੈਂ ਕੀ ਆਂਦਾ,
ਬਾਈ ਸ਼ਿਫਟ ਸ਼ਿਫਟ ਲਾਉਣ ਲਈ ਆਪਦੀ ਡਰੈਸ ਪਾ ਲਈ ਅਸੀਂ।
ਹਾਂ, ਉਹ ਵੇ- ਐ- ਇਹਦੇ ਵੀ ਡਰੈਸ ਪਾਉਣੀ ਆ ਤੇ ਮਸ਼ੀਨ ਨਾ ਵਾਜੇ ਮਗਰ।
ਬੰਦਾ ਬਾਹਰੋਂ ਇੰਪੋਰਟ ਕਰਾਇਆ।
ਹਾਂ, ਆ ਵੀ ਬਾਹਰੋਂ ਇੰਪੋਰਟ ਹੋਇਆ ਆ। ਦਰਸ਼ਕ ਵੇਖਣ ਆਉਂਦੇ ਇਹਨੂੰ ਚੱਲਦੀ ਨੂੰ ਦਰਸ਼ਕ।
ਕਿੰਨਾ ਬੈਨੀਫਿਟ ਹੋ ਗਿਆ ਅੱਜ?
ਸ਼ੇਅਰ ਮਾਰਕੀਟ ਡਾਊਨ ਗਈ ਅੱਜ। ਆਪਾਂ ਨੂੰ ਪਾਪਾ ਕਹਿੰਦੇ ਪੰਜਾਹ ਲੱਖ ਦਾ ਘਾਟਾ ਪੈ ਗਿਆ ਸਵੇਰੇ ਸਵੇਰੇ।
ਹੂੰ ਹੂੰ
ਤਾਂ ਪਾਪਾ ਕੋਈ ਚੱਕਰ ਨਹੀਂ, ਚੱਲਦਾ ਇੰਨਾ ਘਾਟੇ ਪੈਂਦੇ ਜੱਟਾਂ ਨੂੰ ਪੈਂਦੇ ਰਹਿੰਦੇ ਆ। ਲੈ ਉਹ ਆਪ ਜਲਦੀ ਕਰੋੜ ਰੁਪਈਆ ਆ ਗਿਆ
ਮੈਂ
ਉਹ ਬੱਲੇ ਵੀ ਦਾ ਠੰਡਾ ਪਿਆ ਦੇ।
ਮੇਰਾ। ਸਾਲਾ ਮੈਨੂੰ ਪਾਣੀ ਨਹੀਂ ਮਿਲਿਆ ਠੰਡਾ ਪਾ। ਅੱਜ ਐਂਟਰੀ ਵੇਲੇ ਕਰਨੀ ਆਪਾਂ।
ਵਜੇ ਸ਼ੁਰੂ ਹੋਣਾ।
ਪਾਪਾ ਨੂੰ ਕਹਿਣਾ ਕਿ ਚੰਡੀਗੜ੍ਹ ਦਾ ਪਲਾਟ ਸੇਲ ਕਰਨਾ, ਪਰ ਸਾਰਾ ਹਿਸਾਬ ਵਿੱਚ ਲਾ ਲੂ ਲਈਦਾ, ਸਾਲਾ ਪਾਸਪੋਰਟ ਹੀ ਖੁੱਲਦਾ ਹੋਇਆ, ਪਤਾ ਨਹੀਂ ਕੀ ਲੱਗਾ ਪਾਪਾ ਨੇ।
ਕਰ ਲਾ, ਕਰ ਲਾ। ਹੂੰ
ਪਤਾ ਕੀ ਆ ਨਾ, ਆਪਾਂ ਜ਼ਿਆਦਾ ਪੰਜਾਬ ਤੇ ਨਿਗਾਹ ਵੱਧ ਰੱਖਣੀ ਹੁੰਦੀ ਆ ਨਾ।
ਲੋ ਸਵੇਰੇ ਪੌਣੇ ਸੱਤ ਹੋ ਗਏ ਜੀ, ਪੌਣੇ ਸੱਤ। ਅੱਜ ਦੀ ਸ਼ੇਅਰ ਮਾਰਕੀਟ ਦਾ ਰੇਟ ਵੇਖੋ ਤੁਸੀਂ, ਵਿਖਾਓ ਜੀ।
ਪਾਸਵਰਡ ਨਹੀਂ ਪਤਾ
ਪਾਪਾ ਨੂੰ ਪਤਾ ਬਸ, ਪਾਪਾ ਨੂੰ ਪਤਾ ਸ਼ੇਅਰ ਮਾਰਕੀਟ ਦਾ।
ਬਾਪੂ ਨੂੰ ਪਤਾ, ਬਾਬਾ ਕੇ ਚਲਾਉਂਦੇ ਨਾ ਸ਼ੇਅਰ ਮਾਰਕੀਟ। ਸ਼ੇਅਰ ਮਾਰਕੀਟ ਬਾਰੇ ਕੋਈ ਕਹਿਣਾ ਚਾਹੇਗਾ?
ਇਹ ਬਹੁਤ ਹੀ ਲਾਭਦਾਇਕ ਸਾਈਟ ਆ।
ਜੂਆ ਆ, ਜੂਆ ਸਾਇਟ।
ਸਾਈਟ ਕੀ ਕਹਿੰਦੇ ਹੁੰਦੇ ਆ? ਸਾਈਟ ਆਏ ਆ ਵੀਰ ਜੀ ਨੇ ਬੈਠੇ ਆ, ਕੰਗਾਲ ਹੋ ਗਏ ਤੁਸੀਂ।
ਸ਼ੇਅਰ ਮਾਰਕੀਟ ਤੇ ਪੈਸੇ ਲਾਏ ਸੀ, ਦੇਖੋ ਆ ਗਏ ਪਜਾਮਿਆਂ ਚ ਹੁਣ।
ਕੰਮ ਬਣਿਆ। ਅੱਗੇ ਕੁੜਤਾ ਪਾ ਕੇ ਆਉਂਦੇ ਹੁੰਦੇ ਸੀ ਸ਼ੇਅਰ ਮਾਰਕੀਟ 'ਚ।
ਪੈਸੇ ਸ਼ੇਅਰ ਮਾਰਕੀਟ ਚ ਲਾਏ ਕਿ ਤਾਂ ਲੋ ਚਲ ਗਿਆ ਕੰਮ। ਆ ਵੇ ਲੋ ਚਲ ਗਿਆ ਕੰਮ ਸ਼ੇਅਰ ਮਾਰਕੀਟ ਦਾ, ਦੱਸ ਰਿਹਾ।
ਲੋ ਬੈਟਰੀ ਹੋ ਗਈ।
ਚਲੋ ਚਲੋ, ਜਾਊ ਜਾਊ, ਪਤਾ ਲੱਗ ਗਿਆ ਜ਼ੋਰ। ਉਹ ਨਹੀਂ ਨਹੀਂ ਕੱਢਦੇ ਆ ਟਰਾਲੀ ਮੂਦੀ ਹੋ।
ਅੱਜ ਤਾਂ ਵੱਡੇ ਮੁਕਾਬਲੇ ਚੱਲਦੇ ਪਏ ਸਨੋਰਾ ਵੱਡੇ। ਸਾਰੀ ਦਿਹਾੜੀ ਅੱਜ ਆਹ ਹੀ ਸੁਣਨ ਨੂੰ ਮਿਲਣਾ, ਕਦੇ ਕੋਈ ਅੱਗੇ ਤੇ ਕਦੇ ਕੋਈ ਪਿੱਛੇ।
ਤੇ ਵੱਡੇ ਮਹਿਮਾਨ ਆਪਣੇ ਕੋ ਫਰੀਦਕੋਟ ਹੈ, ਖਡੂਰ ਸਾਹਿਬ ਵਾਲੇ ਵਾ ਦੋ ਸੀਟਾਂ ਦਾ।
ਹਾਂ।
ਠੀਕ ਆ, ਠੀਕ ਆ। ਉਹ ਵੋਟਾਂ ਹੀ ਲੱਗੇ। ਠੀਕ ਆ, ਠੀਕ ਆ ਮਾਹੌਲ। ਤੂੰ ਤਾਂ ਡੱਕੇ ਦਾ ਕੰਮ ਨਹੀਂ ਕੀਤਾ, ਤੂੰ ਨੂੰ ਪੈ ਗਿਆ ਹੈਂ। ਤੇਰੇ ਪੱਠੇ ਪੁੱਠੇ ਲਵਾ ਕੇ ਆ ਵੀਰ, ਫਿਰ ਅਧਿਕਾਰ ਆ। ਸਾਰਿਆਂ ਦੇ ਪੱਠੇ ਲੱਗੇ ਹੋਏ, ਵੇਖ ਆਹ ਦੇਖ ਸਾਰਿਆਂ ਦੇ
ਲਿਆ ਕਰੋ ਅਗਲੇ ਸਿਰ ਤੇ ਸਾਡੇ।
ਪੱਠੇ ਲੱਗੇ ਨੇ। ਡੱਕੇ ਦਾ ਕੰਮ ਨਹੀਂ ਕੀਤਾ, ਰੋਟੀਆਂ ਨੂੰ ਕਿਵੇਂ ਬੈਠਾ ਪਾ ਦੇਣੇ।
ਸਿਰ ਚ ਪਾ ਦੇ ਲਿਆਣ ਕੇ ਮੇਰੇ। ਕਹਿੰਦੇ ਗੱਭਰੂ ਨੌਜਵਾਨ ਨੇ ਜਹਾਜ਼ ਚਲਾਉਣਾ, ਜਹਾਜ਼।
ਜੇ ਆਪਾਂ ਐਂ ਬਣਾ ਲਿਆ ਕਰਕੇ ਵੀਡੀਓ ਦੇਖ ਬਾਈ।
ਕਿਵੇਂ?
ਆ ਦੇਖ ਨੂੰ ਦੀਂਦਾ ਐ।
ਤੂੰ ਪੱਖਾ ਯਾਰ ਮੂੰਹ ਤੇ ਛੱਡੀ ਕਿਤੇ ਦੀਂਦਾ ਐ।
ਆਈ ਆਈ ਲਈ ਫਿਰੇ ਦੇਖ। ਲੈ।
ਵਾਹ ਜੀ ਵਾਹ, ਕੀ ਬਾਤ ਹੈ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।